ਦੂਜੇ ਦੀ ਸ਼ਰਨੀ ਜਾਣਾ ਪਿਆ, ਫਿਰ ਪ੍ਰਭੂ ਮੇਰੀ ਇਹ ਦੁਆ ਹੋਵੇਗੀ, ਐ ਖੁਦਾ ਮੇਰੀ ਇਹ ਅਰਦਾਸ ਹੋਵੇਗੀ, ਤੂੰ ਮੇਰੇ ਸਰੀਰ ਚੋਂ ਜਿੰਦ ਕੱਢ ਲਈ, ਮੈਂ ਦੂਜੇ ਦੇ ਦਰ ਤੇ ਨਹੀਂ ਬੈਠਣਾ ਚਾਹੁੰਦਾ, ਮੈਂ ਦੂਜੇ ਦੇ ਦਰਵਾਜ਼ੇ ਤੇ ਨਹੀਂ ਬੈਠਣਾ ਚਾਹੁੰਦਾ। ਤੇ ਨੇ ਲੜੀ ਆਪ ਸਰਵਨ ਕਰੋ। ਹਾਂਜੀ।
ਸ਼ਲੋਕ। ਉੱਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ।
ਜੋ ਅਗਮ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜੋ ਬਹੁਤ ਉੱਚਾ ਹੈ, ਸੋਚ ਤੋਂ ਵੀ ਉੱਚਾ ਹੈ, ਉੱਥੇ ਤੱਕ ਕਲਪਨਾ ਵੀ ਨਹੀਂ ਜਾਂਦੀ, ਉੱਥੇ ਤੱਕ ਸੋਚ ਵੀ ਨਹੀਂ ਜਾਂਦੀ, ਉੱਥੇ ਤੱਕ ਤਖਯਲ ਵੀ ਨਹੀਂ ਜਾਂਦਾ। ਤਖਯਲ ਦੀ ਵੀ ਸੀਮਾ ਹੈ, ਸੋਚ ਦੀ ਵੀ ਸੀਮਾ ਹੈ, ਕਲਪਨਾ ਦੀ ਵੀ ਸੀਮਾ ਹੈ। ਉਸ ਤੋਂ ਵੀ ਉੱਚਾ ਹੈ, ਉਸ ਤੋਂ ਵੀ ਉੱਚਾ ਹੈ, ਇੰਦਰੀਆਂ ਦੀ ਪਹੁੰਚ ਤੋਂ ਉੱਪਰ ਹੈ, ਅਗਮ ਹੈ। ਫਿਰ ਮਹਾਰਾਜ ਕਹਿੰਦੇ ਨੇ ਕਹਿਣ ਨਾ ਜਾਈ ਅਕਥ, ਕਿਹਾ ਵੀ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ। ਹਾਂਜੀ।
ਨਾਨਕ ਪ੍ਰਭ ਸਰਣਾਗਤੀ, ਰਾਖਨ ਕਉ ਸਮਰੱਥ।
ਜੋ ਸਾਰਿਆਂ ਦੀ ਪ੍ਰਤਿਪਾਲਨਾ ਤੇ ਰੱਖਿਆ ਕਰਨ ਦੇ ਸਮਰੱਥ ਹੈ, ਬਸ ਮੈਂ ਉਹਦੀ ਸ਼ਰਨ ਦੇ ਚ ਹਾਂ, ਮੈਂ ਉਹਦੀ ਸ਼ਰਨ ਦੇ ਚ ਹਾਂ, ਮੈਂ ਉਹਨੂੰ ਬੰਦਨਾ ਕਰਦਾ ਹਾਂ ਜੀ।
ਛੰਤ। ਜਿਉ ਜਾਣਹੁ ਤਿਉ ਰਾਖ, ਹਰ ਪ੍ਰਭ ਤੇਰਿਆ।
ਹੇ ਪ੍ਰਭੂ, ਅਸੀਂ ਤੇਰੀ ਸ਼ਰਨ ਚ ਆ ਗਏ, ਤੈਨੂੰ ਅਰਪਣ ਕਰ ਦਿੱਤਾ ਹੈ। ਹੁਣ ਜਿਵੇਂ ਤੈਨੂੰ ਭਾਵਦਾ ਹੈ ਤਿਵੇਂ ਤੂੰ ਰੱਖ ਲੈ, ਜਿੱਥੇ ਤੂੰ ਰੱਖਦਾ ਹੈ ਉੱਥੇ ਰੱਖ ਲੈ, ਜਿਵੇਂ ਤੂੰ ਰੱਖਦਾ ਹੈ ਉਸ ਤਰ੍ਹਾਂ ਰੱਖ ਲੈ। ਹਾਂਜੀ।
ਕੇਤੇ ਗਨੋ ਅਸੰਖ ਅਵਗੁਣ ਮੇਰਿਆ।
ਅਸੰਖ, ਸੰਖ ਇੱਕ ਹਿੰਦਸਾ ਹੈ, 100 ਅਰਬ ਦਾ ਸੰਖ, ਅਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ, ਜਿਹਦੀ ਗਿਣਤੀ ਨਹੀਂ ਹੋ ਸਕਦੀ। ਇਤਨੇ ਔਗਣ ਨੇ ਪ੍ਰਭੂ, ਗਿਣਤੀ ਤੇ ਨਹੀਂ ਹੋ ਸਕਦੀ, ਮੈਂ ਕਿੱਥੇ ਤੱਕ ਗਿਣਾ। ਤੇਰੇ ਗੁਣ ਬੇਅੰਤ ਨੇ, ਮੇਰੇ ਔਗਣ ਬੇਅੰਤ ਨੇ। ਬਸ ਪ੍ਰਾਰਥਨਾ ਹੈ, ਰੱਖ ਲੈ ਜਿਵੇਂ ਤੈਨੂੰ ਭਾਵਦਾ ਹੈ, ਜਿੱਥੇ ਤੈਨੂੰ ਭਾਵਦਾ ਹੈ ਉੱਥੇ ਰੱਖ ਲੈ। ਕੋਈ ਗੁਣ ਨਹੀਂ ਕਿ ਮੇਰੇ ਕੋਲ ਇਹ ਹੈ। ਸੰਸਾਰ ਦੇ ਵਿੱਚ ਕਿਧਰੇ ਮਨੁੱਖ ਕੰਮ ਦੀ ਤਲਾਸ਼ ਕਰੇ, ਇੰਟਰਵਿਊ ਦੇ ਵਿੱਚ ਆਪਣੇ ਗੁਣ ਦੱਸਣੇ ਪੈਂਦੇ ਨੇ, ਆਪਣੀ ਲਿਆਕਤ ਦੱਸਣੀ ਪੈਂਦੀ ਹੈ, ਆਪਣੇ ਲਿਆਕਤ ਦੇ ਸਰਟੀਫਿਕੇਟ ਵੀ ਲੈ ਜਾਣੇ ਪੈਂਦੇ ਨੇ, ਸਭ ਦੱਸਣੇ ਪੈਂਦੇ ਨੇ। ਇੰਨੀ ਲਿਆਕਤ ਹੈ, ਇਤਨਾ ਮੈਂ ਪੜ੍ਹਾ ਲਿਖਾ, ਇਹਦੇ ਪ੍ਰੂਫ ਨੇ, ਸਰਟੀਫਿਕੇਟ ਨੇ।
ਜੈਸਾ ਫਿਰ ਇੰਟਰਵਿਊ ਦੇ ਚੋਂ ਪਾਸ ਹੋ ਜਾਏ, ਜਿਤਨੀ ਲਿਆਕਤ ਦਾ ਮਨੁੱਖ ਚਾਹੀਦਾ ਹੈ ਉਤਨੀ ਲਿਆਕਤ ਦੇ ਉਹਦੇ ਕੋਲ ਸਰਟੀਫਿਕੇਟ ਹੋਵਣ, ਸਾਡੇ ਦੇਸ਼ ਦੇ ਤੇ ਸਿਫਾਰਿਸ਼ ਵੀ ਹੋਵੇ, ਤੇ ਫਿਰ ਖੇਡ ਬਣ ਜਾਂਦੀ ਉਹਦੀ, ਖੇਡ ਬਣ ਜਾਂਦੀ ਹੈ। ਇੱਥੇ ਜਿਹੜਾ ਗੁਣਾਂ ਦਾ ਦਾਅਵਾ ਕਰੇ ਨਾ ਪਰਮਾਤਮਾ ਦੇ ਅੱਗੋਂ, ਗੁਣਾਂ ਦਾ, ਇਸ ਤਰ੍ਹਾਂ ਦਾ ਇੱਕੋ ਮਨੁੱਖ ਧਾਰਮਿਕ ਇਤਿਹਾਸ ਦੇ ਵਿੱਚ ਮਿਲਦਾ ਹੈ। ਮਿਸਰ ਦਾ ਇੱਕ ਆਜੜੀ ਅਯਾਲੀ, ਉਹ ਕਿਧਰੇ ਇੱਕ ਇਬਾਦਤ ਗਾਹ ਦੇ ਕੋਲੋਂ ਲੰਘਿਆ ਤੇ ਜਿਹੜਾ ਆਵਾਜ਼ ਦੇ ਰਿਹਾ ਸੀ, ਖੁਦਾ ਦੀ ਵਿਆਖਿਆ ਕਰ ਰਿਹਾ ਸੀ, ਉਹ ਕਹਿ ਰਿਹਾ ਸੀ ਖੁਦਾ ਲਾ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ ਹੈ। ਖੁਦਾ ਲਾ ਮਕਾਨ ਹੈ, ਉਹਦਾ ਕੋਈ ਥਾਂ ਟਿਕਾਣਾ ਨਹੀਂ ਹੈ। ਜੈਸੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਅਨਾਮ ਹੈ ਅਠਾਮ ਹੈ। ਉਹ ਵਿਚਾਰਾ ਅਯਾਲੀ ਯਤੀਮ ਬੱਚਾ ਸੀ, ਜਵਾਨੀ ਦੇ ਚ ਉਸਨੇ ਕਦਮ ਰੱਖਿਆ ਸੀ, ਪਰ ਯਤੀਮ ਸੀ, ਮਾਂ ਬਾਪ ਨਹੀਂ ਸਨ। 30-40 ਭੇਡਾਂ ਉਹਦੇ ਕੋਲ ਸਨ। ਆ ਕੇ ਅੱਜ ਪਹਿਲੀ ਦਫਾ ਪ੍ਰਾਰਥਨਾ ਕਰਨ ਲੱਗਾ ਹੈ, ਜਿਵੇਂ ਸੁਣ ਕੇ ਆਇਆ ਹੈ। ਕਹਿੰਦਾ ਖੁਦਾ ਤੂੰ ਲਾ ਮਕਾਨ ਹੈ, ਤੇਰੇ ਕੋਲ ਮਕਾਨ ਕੋਈ ਨਹੀਂ, ਆਪਣੇ ਕੋਲ ਵੀ ਕੋਈ ਨਹੀਂ, ਰੁੱਖਾਂ ਥੱਲੇ ਹੀ ਰਹਿੰਦੇ। ਤੂੰ ਲਾ ਸ਼ਰੀਕ ਹੈ ਨਾ, ਆਪਣਾ ਵੀ ਕੋਈ ਭਾਈ ਬੰਦੀ ਕੋਈ ਨਹੀਂ, ਆਪਣਾ ਵੀ ਕੋਈ ਸ਼ਰੀਕ ਨਹੀਂ। ਤੂੰ ਯਤੀਮ ਹੈ ਨਾ, ਆਪਾਂ ਵੀ ਯਤੀਮ ਹਾਂ, ਸਾਡਾ ਕੋਈ ਨਹੀਂ, ਨਾ ਮਾਂ ਬਾਪ ਨੇ। ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਮਾਂ ਬਾਪ ਕੋਈ ਨਹੀਂ, ਇਹ ਖੁਦਾ ਮੇਰੇ ਵੀ ਮਾਂ ਬਾਪ ਕੋਈ ਨਹੀਂ। ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਕੋਈ ਸ਼ਰੀਕ ਨਹੀਂ, ਆਪਣੇ ਵੀ ਕੋਈ ਸ਼ਰੀਕ ਨਹੀਂ। ਇਸ ਹਿਸਾਬ ਨਾਲ ਤੇ ਤੇਰੀ ਮੇਰੀ ਬਰਾਬਰੀ ਹੈ। ਪਤਾ ਹੈ ਦੋਸਤੀ ਕਿੱਥੇ ਆਉਂਦੀ ਹੈ? ਇੱਕ ਮੂਰਖ ਹੈ, ਇੱਕ ਸਿਆਣਾ ਹੈ, ਲੰਬੀ ਦੋਸਤੀ ਨਹੀਂ ਚੱਲ ਸਕਦੀ। ਇੱਕ ਦਾਨੀ ਹੈ, ਇੱਕ ਸ਼ੋਮ ਹੈ, ਇਹ ਲੰਬੀ ਦੋਸਤੀ ਨਹੀਂ ਚੱਲ ਸਕਦੀ। ਇੱਕ ਦਿਆਲੂ ਹੈ, ਇੱਕ ਕਠੋਰ ਹੈ, ਦੋਸਤੀ ਹੋ ਸਕਦੀ ਹੈ ਤੇ ਕਠੋਰ ਨੂੰ ਦਿਆਲੂ ਬਣਾਓ ਜਾਂ ਦਿਆਲੂ ਨੂੰ ਕਠੋਰ ਬਣਾਓ, ਜਾਂ ਸਿਆਣੇ ਨੂੰ ਮੂਰਖ ਬਣਾਓ ਜਾਂ ਮੂਰਖ ਸਿਆਣਾ ਬਣੇ, ਤਾਂ ਦੋਸਤੀ ਆਉਂਦੀ ਹੈ। ਦੋਸਤੀ ਤਾਂ ਹੁੰਦੀ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣਾਓ, ਨਹੀਂ ਤੇ ਦੋਸਤੀ ਨਹੀਂ ਹੁੰਦੀ। ਪੱਕੀ ਦੋਸਤੀ ਉੱਥੇ ਹੁੰਦੀ ਹੈ ਜਾਂ ਤੇ ਦੂਜੇ ਜੈਸੇ ਬਣ ਜਾਈਏ ਜਾਂ ਦੂਸਰੇ ਨੂੰ ਆਪਣੇ ਜੈਸਾ ਬਣਾਈਏ। ਇਹ ਆਲੀ ਕਹਿਣ ਲੱਗਾ, ਐ ਖੁਦਾ ਤੂੰ ਤੇ ਸਾਡੇ ਜੈਸਾ ਹੈ, ਤੇਰੇ ਮੇਰੇ 'ਚ ਫਰਕ ਕੀ? ਤੂੰ ਵੀ ਯਤੀਮ, ਆਪਾਂ ਵੀ ਯਤੀਮ, ਤੇਰੇ ਮਾਂ ਬਾਪ ਕੋਈ ਨਹੀਂ, ਸਾਡੇ ਵੀ ਕੋਈ ਨਹੀਂ, ਤੇਰਾ ਥਾਂ ਟਿਕਾਣਾ ਕੋਈ ਨਹੀਂ, ਸਾਡਾ ਵੀ ਕੋਈ ਨਹੀਂ। ਪਰ ਖੁਦਾ ਇੱਕ ਗੱਲ ਹੈ, ਮੇਰੇ ਕੋਲ ਕੁਝ ਹੈ, ਉਸ ਵਾਇਜ਼ ਨੇ ਨਹੀਂ ਦੱਸਿਆ ਤੇਰੇ ਕੋਲ ਹੈ, ਉਹ ਤੇਰੇ ਕੋਲ ਨਹੀਂ, ਆਪਣੇ ਕੋਲ ਹੈ। ਸਾਡੇ ਕੋਲ 40 ਭੇਡਾਂ ਨੇ, ਤੇਰੇ ਕੋਲ ਨਹੀਂ।
ਤੂੰ ਮੇਰੇ ਨਾਲ ਦੋਸਤੀ ਪਾ ਲਵੇਂ, ਮੈਂ ਤੈਨੂੰ ਦੋਵੇਂ ਵਕਤ ਭੇਡਾਂ ਦਾ ਦੁੱਧ ਪਿਲਾਵਾਂਗਾ। ਤੂੰ ਮੇਰੇ ਨਾਲ ਦੋਸਤੀ ਪਾ ਲਵੇਂ ਤੇ ਐ ਮੇਰੇ ਖੁਦਾ, ਇਹ ਜਿਹੜੀ ਉੱਨ ਹੈ ਨਾ, ਸਰਦੀਆਂ ਦੇ ਦਿਨਾਂ ਵਿੱਚ ਮੈਂ ਤੈਨੂੰ ਤਨ ਦਾ ਚੋਲਾ ਬਣਾ ਕੇ ਦਿਆਂਗਾ ਉੱਨ ਦਾ, ਤੈਨੂੰ ਫਿਰ ਠੰਡ ਨਹੀਂ ਲੱਗੇਗੀ। ਖੁਦਾ ਮੇਰੀਆਂ ਹੋਰ ਖੂਬੀਆਂ ਵੀ ਸੁਣ ਲੈ, ਮੈਨੂੰ ਕੁਝ ਜੜੀ ਬੂਟੀਆਂ ਦਾ ਵੀ ਗਿਆਨ ਹੈ। ਜਿਸ ਦਿਨ ਤੈਨੂੰ ਬੁਖਾਰ ਚੜ੍ਹੇਗਾ ਨਾ, ਆਪਾਂ ਦੂਰ ਕਰ ਦਿਆਂਗੇ, ਦੂਰ ਕਰ ਦਿਆਂਗੇ। ਪਰ ਤੂੰ ਵੀ ਯਤੀਮ ਹੈ, ਤੇਰੇ ਸਿਰ ਦੇ ਵਿੱਚ ਵੀ ਜੂਆਂ ਪੈ ਜਾਂਦੀਆਂ ਹੋਣੀਆਂ ਨੇ, ਆਪਾਂ ਕੱਢ ਦਿਆਂਗੇ। ਇਸ ਤਰ੍ਹਾਂ ਮੌਲਾਨਾ ਰੂਮ ਨੇ ਸਾਰਾ ਲਿਖਿਆ।
ਕਾ ਪਹਿ ਜਾਈਐ।
ਹੇ ਪਰਿਪੂਰਨ ਪਰਮਾਤਮਾ, ਹੋਰ ਕੋਈ ਦੂਸਰੀ ਜਗ੍ਹਾ ਹੀ ਨਹੀਂ ਹੈ ਜੋ ਸਾਨੂੰ ਰੱਖ ਸਕੇ, ਥਾਂ ਦੇ ਸਕੇ। ਇੱਕ ਤੂੰ ਹੀ ਹੈ ਕਿ ਆਪਣੀ ਸ਼ਰਨ ਦੇ ਵਿੱਚ ਔਗਣਹਾਰੇ ਨੂੰ ਵੀ ਟਿਕਾਣਾ ਦੇ ਦੇਣਾ, ਥਾਂ ਦੇ ਦੇਣਾ। ਇਸ ਵਾਸਤੇ ਹੋਰ ਕਿਸ ਕੋਲ ਜਾਈਏ, ਕਿੱਧਰ ਜਾ ਕੇ ਭਟਕੀਏ? ਹਾਂਜੀ,
ਆਠ ਪਹਰ ਕਰ ਜੋੜ ਸੋ ਪ੍ਰਭ ਧਿਆਈਐ।
ਅੱਠੇ ਪਹਿਰ ਹੱਥ ਜੋੜ ਕੇ ਪ੍ਰਭੂ ਦਾ ਚਿੰਤਨ ਕਰੀਏ, ਉਹਦੇ ਜੋ ਹੈ ਧਿਆਨ ਜੋੜੀਏ, ਕਿਉਂਕਿ ਔਗਣਹਾਰੇ ਨੂੰ ਉਹੀ ਰੱਖ ਸਕਦਾ ਹੈ। ਤੇ ਹੇ ਪ੍ਰਭੂ, ਕੇਵਲ ਤੇਰਾ ਹੀ ਦਰ ਹੈ, ਤੇਰਾ ਹੀ ਦਰ ਹੈ। ਇਸ ਸੰਬੰਧ ਵਿੱਚ ਸਮਾਂ ਤੇ ਭਾਵੇਂ ਹੋ ਗਿਆ, ਇੱਕ ਮਹਾਪੁਰਸ਼ ਦਾ ਕਲਾਮ ਚੇਤੇ ਆ ਗਿਆ। ਬਾਬਾ ਫਰੀਦ ਕਹਿੰਦੇ ਨੇ, ਬਾਹਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ। ਮੈਂ ਤੇਰੇ ਦਰ ਤੋਂ ਇਲਾਵਾ ਕਿਸੇ ਹੋਰ ਦੇ ਦਰ ਤੇ ਨਹੀਂ ਬੈਠਣਾ। ਮੈਂ ਤੇਰੀ ਸ਼ਰਨ ਤੋਂ ਇਲਾਵਾ ਮੈਂ ਕਿਸੇ ਹੋਰ ਦੀ ਸ਼ਰਨ ਨਹੀਂ ਜਾਣਾ। ਜੇ ਕਿਧਰੇ ਐਸੀ ਕੋਈ ਮਜਬੂਰੀ ਹੋ ਗਈ, ਦੂਜੇ ਦੀ ਸ਼ਰਨੀ ਜਾਣਾ ਪਿਆ, ਫਿਰ ਪ੍ਰਭੂ ਮੇਰੀ ਇਹ ਦੁਆ ਹੋਵੇਗੀ, ਐ ਖੁਦਾ ਮੇਰੀ ਇਹ ਅਰਦਾਸ ਹੋਵੇਗੀ, ਤੂੰ ਮੇਰੇ ਸਰੀਰ ਚੋਂ ਜਿੰਦ ਕੱਢ ਲਈ, ਮੈਂ ਦੂਜੇ ਦੇ ਦਰ ਤੇ ਨਹੀਂ ਬੈਠਣਾ ਚਾਹੁੰਦਾ, ਮੈਂ ਦੂਜੇ ਦੇ ਦਰਵਾਜ਼ੇ ਤੇ ਨਹੀਂ ਬੈਠਣਾ ਚਾਹੁੰਦਾ। ਇੱਕ ਹੋਰ ਮਹਾਂਪੁਰਸ਼ ਦਾ ਬੋਲ ਸੁਣ ਲਓ। ਉਹ ਕਹਿੰਦਾ ਹੈ, ਗਰਦਿਸ਼ੇ ਗਰਦੋਂ ਗਰਦਾਂ ਗੁਰਦਗਾਰਾ ਗਰਦ ਕਰ। ਅਸੀਂ ਕਹਿੰਦੇ ਆ ਇਹਦੇ ਦਿਨ ਚੰਗੇ ਨਹੀਂ, ਤੇ ਈਰਾਨ ਦੇ ਵਿੱਚ ਕਹਿੰਦੇ ਨੇ ਇਹਦੇ ਉੱਤੇ ਆਸਮਾਨੀ ਗਰਦਿਸ਼ ਪੈ ਗਈ ਹੈ, ਇਹਦੇ ਉੱਤੇ ਆਸਮਾਨੀ ਗਰਦਿਸ਼ ਠੀਕ ਨਹੀਂ ਹੈ। ਗਰਦਿਸ਼ੇ ਗਰਦੋਂ ਗਰਦਾਂ ਗੁਰਦਗਾਰਾ ਗਰਦ ਕਰ। ਜਦ ਆਸਮਾਨੀ ਗਰਦਿਸ਼ ਪੈਂਦੀ ਹੈ ਤੇ ਜਿਹੜੇ ਪਹਾੜ ਨੇ ਉੱਚੇ ਉੱਚੇ, ਉਹ ਵੀ ਗਰਦ ਹੋ ਜਾਂਦੇ ਨੇ, ਖਾਕ ਹੋ ਜਾਂਦੇ ਨੇ, ਮਿੱਟੀ ਹੋ ਜਾਂਦੇ ਨੇ, ਕੁਛ ਵੀ ਨਹੀਂ ਰਹਿੰਦਾ। ਪਹਾੜਾਂ ਦੀ ਹਸਤੀ ਵੀ ਮਿਟ ਜਾਂਦੀ ਹੈ। ਪਹਾੜ ਜੈਸੇ ਉੱਚੇ, ਪਹਾੜ ਜੈਸੇ ਦੂਰੋਂ ਦਿਸਣ ਵਾਲੇ, ਪਹਾੜ ਜਿਤਨੀ ਮਹਾਨਤਾ ਰੱਖਣ ਵਾਲੇ ਵੀ ਖਾਕ ਹੋ ਜਾਂਦੇ ਨੇ, ਮਿੱਟੀ ਹੋ ਜਾਂਦੇ ਨੇ ਜਦ ਆਸਮਾਨੀ ਗਰਦਿਸ਼ ਪੈਂਦੀ ਹੈ। ਗਰਦਿਸ਼ੇ ਗਰਦੋਂ ਗਰਦਾਂ ਗੁਰਦਗਾਰਾ ਗਰਦ ਕਰ, ਬਰਸਰੇ ਅਹਲੇ ਤਮੀਜ਼ਾਂ ਨਾ ਕਸਾਰਾ ਮਰਦ ਕਰ। ਕਹਿੰਦੇ ਜਿਹੜੇ ਅਹਲੇ ਤਮੀਜ਼ ਬੰਦੇ ਨੇ, ਅਕਲਮੰਦ ਨੇ, ਬਹੁਤ ਸੂਝਵਾਨ ਨੇ, ਸਿਆਣੇ ਨੇ, ਆਸਮਾਨੀ ਗਰਦਿਸ਼ ਜਦ ਚੱਲਦੀ ਹੈ ਉਹ ਮੂਰਖਾਂ ਦੇ ਅਧੀਨ ਹੋ ਜਾਂਦੇ ਨੇ, ਉਹ ਮੂਰਖਾਂ ਦੇ ਗੁਲਾਮ ਹੋ ਜਾਂਦੇ ਨੇ, ਬੇਵਕੂਫਾਂ ਦੇ ਗੁਲਾਮ ਹੋ ਜਾਂਦੇ ਨੇ। ਉਹਨਾਂ ਸਿਆਣਿਆਂ ਦੀ ਅਕਲ ਨੂੰ ਫਿਰ ਬੇਵਕੂਫ ਆਪਣੀ ਬੇਵਕੂਫੀ ਨਾਲ ਚਲਾਉਂਦੇ ਨੇ। ਬਰਸਰੇ ਅਹਲੇ ਤਮੀਜ਼ਾਂ, ਬੜੀ ਕੀਮਤੀ ਗੱਲ ਕਹੀ ਹੈ। ਅਹਲੇ ਤਮੀਜ਼, ਸਮਝਦਾਰ, ਸੂਝਵਾਨ, ਦੂਰ ਦ੍ਰਿਸ਼ਟ, ਗਹਿਰ ਗੰਭੀਰ। ਬਰਸਰੇ ਅਹਲੇ ਤਮੀਜ਼ਾਂ ਨਾਕਸਾਰਾ ਮਰਦ ਕਰ, ਜਿਹੜੇ ਨਾਕਸ ਬੰਦੇ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ, ਅਹਲੇ ਤਮੀਜ਼ ਉਹਨਾਂ ਦੇ ਅਧੀਨ ਹੋ ਜਾਂਦੇ ਨੇ, ਮਜਬੂਰ ਹੋ ਜਾਂਦੇ ਨੇ। ਤੀਸਰੀ ਪੰਕਤੀ, ਮਨ ਮੈਂ ਗੋਇਮ ਕੇ ਗਰਦਿਸ਼ ਸਰਗਰਦਾਂ ਮਕੁਨ। ਮੈਂ ਤੈਨੂੰ ਖੁਦਾ ਇਹ ਨਹੀਂ ਆਖਦਾ ਕਿ ਤੂੰ ਮੈਨੂੰ ਗਰਦਿਸ਼ ਦੇ ਚ ਨਾ ਪਾ, ਮੈਂ ਐਸਾ ਨਹੀਂ ਆਖਿਆ। ਬੜੀ ਹਿੰਮਤ ਦੀ ਗੱਲ ਹੈ। ਮਨ ਮੈਂ ਗੋਇਮ, ਮੈਂ ਨਹੀਂ ਕਹਿੰਦਾ ਕਿ ਤੂੰ ਮੈਨੂੰ ਗਰਦਿਸ਼ ਦੇ ਚ ਨਾ ਪਾ, ਮੈਨੂੰ ਦੁੱਖ ਨਾ ਦੇ, ਮੈਨੂੰ ਪਰੇਸ਼ਾਨ ਨਾ ਕਰ, ਮੈਂ ਇਸ ਤਰ੍ਹਾਂ ਦੀ ਜੋਦੜੀ ਨਹੀਂ ਕਰਦਾ। ਮਨ ਮੈਂ ਗੋਇਮ ਕਿ ਗਰਦਿਸ਼ ਸਰਗਰਦਾਂ ਮਕੁਨ, ਤੂੰ ਮੇਰੇ ਸਿਰ ਤੇ ਆਸਮਾਨੀ ਗਰਦਿਸ਼ ਨਾ ਪਾਵੇਂ, ਮੈਂ ਐਸਾ ਤੈਨੂੰ ਕਹਿੰਦਾ ਹੀ ਨਹੀਂ। ਹਰ ਚੇ ਖਵਾਹੀ ਕੁਨ, ਜੋ ਤੇਰਾ ਦਿਲ ਕਰੇ ਉਹ ਦੁੱਖ ਮੇਰੀ ਝੋਲੀ ਚ ਪਾ ਦੇ। ਬੜੀ ਹਿੰਮਤ ਦੀ ਗੱਲ ਹੈ, ਬਹੁਤ ਹਿੰਮਤ ਦੀ ਗੱਲ ਹੈ। ਜਿਹੜੀ ਗਰਦਿਸ਼ ਹੈ ਉਹ ਤੂੰ ਮੇਰੇ ਸਿਰ ਤੇ ਪਾ ਦੇ, ਜਿਹੜਾ ਕਲ ਕਲੇਸ਼ ਤੇ ਦੁੱਖ ਸੰਤਾਪ ਹੈ ਉਹ ਤੂੰ ਮੇਰੀ ਝੋਲੀ 'ਚ ਪਾ ਦੇ, ਜੋ ਤੇਰਾ ਜੀ ਕਰੇ ਉਹ ਦੁੱਖ ਮੇਰੇ ਝੋਲੀ ਦੇ 'ਚ ਪਾ ਦੇ। ਹਰ ਚੇ ਖਵਾਹੀ ਕੁਨ ਵਲੇ ਮੁਹਤਾਜ ਬੇਕਦਰਾਂ ਮਕੁਨ, ਪਰ ਮੈਨੂੰ ਬੇਕਦਰ ਬੰਦੇ ਦੇ ਦਰ ਤੇ ਨਾ ਬਿਠਾਵੀਂ, ਮੈਂ ਨਹੀਂ ਕਬੂਲ ਕਰਾਂਗਾ, ਬਾਕੀ ਸਭ ਕੁਝ ਕਬੂਲ ਕਰ ਲਵਾਂਗਾ। ਤੇਰੇ ਦਰ ਤੇ ਅਗਰ ਇਹ ਸਭ ਕੁਝ ਵੀ ਹੁੰਦਾ ਰਿਹਾ ਮੈਨੂੰ ਕਬੂਲ ਹੈ, ਗਰਦਿਸ਼ ਵੀ ਕਬੂਲ, ਸਾਰੇ ਦੁੱਖ ਵੀ ਕਬੂਲ, ਸਾਰੇ ਕਲੇਸ਼ ਵੀ ਕਬੂਲ, ਪਰ ਮੈਂ ਤੂੰ ਦੂਸਰੇ ਦੇ ਦਰ ਤੇ ਬਿਠਾਇਆ, ਇਹ ਬੈਠਣਾ ਮੈਨੂੰ ਕਬੂਲ ਨਹੀਂ ਹੋਵੇਗਾ, ਇਹ ਮੈਨੂੰ ਪ੍ਰਵਾਨ ਨਹੀਂ ਹੋਵੇਗਾ। ਰਵਿੰਦਰਨਾਥ ਟੈਗੋਰ ਦੀ ਮੈਂ ਪ੍ਰਾਰਥਨਾ ਪੜ੍ਹ ਰਿਹਾ ਸੀ ਇੱਕ ਦਿਨ, ਉਹ ਕਹਿੰਦਾ, ਹੇ ਪ੍ਰਭੂ, ਜਗਤ ਦੇ ਵਿੱਚ ਬੜਾ ਦੁੱਖ ਹੈ, ਬੜਾ ਦੁੱਖ ਹੈ, ਤੂੰ ਇੰਜ ਕਰ, ਇਹ ਸਾਰਿਆਂ ਕੋਲ ਦੁੱਖ ਲੈ ਲੈ, ਤੇ ਮੇਰੇ ਝੋਲੀ 'ਚ ਪਾ ਦੇ, ਮੈਂ ਗਠੜੀ ਬੰਨ੍ਹ ਕੇ ਸਿਰ ਤੇ ਰੱਖ ਲਵਾਂ। ਇਹ ਸਾਰੀ ਮੇਰੀ ਗਠੜੀ 'ਚ ਦੁੱਖ ਪਾ ਦੇ, ਲੇਕਿਨ ਇੱਕੋ ਇੱਕ ਬੇਨਤੀ ਹੈ, ਮੈਨੂੰ ਚੁੱਕਣ ਦੀ ਸਮਰੱਥਾ ਦੇ ਦੇ। ਉਸ ਪੰਡ ਨੂੰ ਚੁੱਕਣ ਦੀ ਸਮਰੱਥਾ ਦੇ ਦੇ। ਜਿਹੜਾ ਦੁੱਖ ਸਹਿਣ ਹੋ ਸਕਦਾ ਉਹ ਦੁੱਖ ਦੁੱਖ ਹੀ ਨਹੀਂ ਹੈ। ਇਹ ਕਹਿ ਰਹੇ ਨੇ ਮੈਨੂੰ ਚੁੱਕਣ ਦੀ ਸਮਰੱਥਾ ਵੀ ਦੇ ਦੇ ਕਿ ਜਦ ਚੁੱਕ ਲਿਆ ਤਾਂ ਦੁੱਖ ਦੁੱਖ ਹੀ ਨਹੀਂ ਹੈ। ਸਾਰੇ ਦੁੱਖ ਮੈਨੂੰ ਦੇ ਦੇ, ਪਰ ਚੁੱਕਣ ਦੀ ਸਮਰੱਥਾ ਵੀ ਦੇ ਦੇ, ਤਾਕਤ ਵੀ ਦੇ ਦੇ। ਇਹ ਫਕੀਰ ਕਹਿੰਦਾ ਜੋ ਤੇਰਾ ਜੀ ਕਰੇ ਪ੍ਰਭੂ, ਉਹ ਕਲੇਸ਼, ਉਹ ਦੁੱਖ, ਉਹ ਸੰਤਾਪ ਮੇਰੀ ਝੋਲੀ 'ਚ ਪਾ, ਪਰ ਬੇਵਕੂਫ, ਬੇਕਦਰ, ਨਾਦਾਨ ਉਹਦੇ ਬੂਹੇ ਤੇ ਨਾ ਬਿਠਾਈਂ। ਇਹ ਮੈਨੂੰ ਕਬੂਲ ਨਹੀਂ ਹੋਵੇਗਾ, ਇਹ ਮੈਂ ਪ੍ਰਵਾਨ ਨਹੀਂ ਕਰ ਸਕਾਂਗਾ। ਇਸ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਇੱਕ ਤੇਰਾ ਹੀ ਟਿਕਾਣਾ ਹੈ, ਇਸ ਤਰ੍ਹਾਂ ਦਾ ਹੋਰ ਕਿਧਰੇ ਵੀ ਨਹੀਂ। ਇਸ ਵਾਸਤੇ ਅਸੀਂ ਤੇਰੀ ਸ਼ਰਨ ਪਕੜੀ ਹੈ, ਤੇਰੇ ਦਰ ਤੇ ਬੈਠਣਾ ਕਬੂਲ ਹੈ। ਤੂੰ ਆਪਣੀ ਸ਼ਰਨ ਦੇ ਸਾਰਿਆਂ ਨੂੰ ਰੱਖ ਲੈਣਾ, ਤੂੰ ਐਸਾ ਸਮਰੱਥ ਵੀ ਹੈ। ਹਾਂਜੀ।
ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਐ।
ਇਸ ਵਾਸਤੇ ਹੱਥ ਜੋੜ ਕੇ ਅੱਠੇ ਪਹਿਰ ਉਸ ਪ੍ਰਭੂ ਦਾ ਚਿੰਤਨ ਕਰਨਾ ਚਾਹੀਦਾ ਹੈ, ਧਿਆਨ ਜੋੜਨਾ ਚਾਹੀਦਾ ਹੈ, ਜੋ ਸ਼ਰਨ ਯੋਗ ਹੈ ਤੇ ਸਮਰੱਥ ਹੈ। ਹਾਂਜੀ।
ਧਿਆਏ ਸੋ ਪ੍ਰਭ ਸਦਾ ਆਪਣਾ, ਮਨਹਿ ਚਿੰਦਿਆ ਪਾਈਐ।
ਦਿਨ ਰਾਤ ਉਹ ਜਿਹੜਾ ਪ੍ਰਭੂ ਹੈ ਉਹਦੇ 'ਚ ਧਿਆਨ ਜੋੜਨਾ ਚਾਹੀਦਾ ਹੈ, ਫਿਰ ਮਨ ਜੋ ਕੁਝ ਚਾਹੁੰਦਾ ਹੈ ਪ੍ਰਾਪਤ ਹੋ ਜਾਂਦਾ ਹੈ, ਸਭ ਕੁਝ ਦੀ ਪ੍ਰਾਪਤੀ ਹੋ ਜਾਂਦੀ। ਹਾਂਜੀ।
ਤਜ ਮਾਨ ਮੋਹ ਵਿਕਾਰ ਦੂਜਾ, ਏਕ ਸਿਉ ਲਿਵ ਲਾਈਐ।
ਇੱਕ ਦੇ ਨਾਲ ਆਪਣਾ ਚਿੱਤ ਜੋੜ, ਤਮਾਮ ਹੰਕਾਰ ਨੂੰ ਇੱਕ ਪਾਸੇ ਸੁੱਟ ਕੇ, ਮੋਹ ਨੂੰ ਇੱਕ ਪਾਸੇ ਸੁੱਟ ਕੇ। ਹਾਂਜੀ।
ਅਰਪ ਮਨ ਤਨ ਪ੍ਰਭੂ ਆਗੈ, ਆਪ ਸਗਲ ਮਿਟਾਈਐ।
ਆਪਣੇ ਆਪ ਨੂੰ ਮਿਟਾ ਕੇ ਆਪਣਾ ਮਨ ਤੇ ਤਨ ਉਸ ਪ੍ਰਭੂ ਦੇ ਚਰਨਾਂ ਤੇ ਨਿਛਾਵਰ ਕਰਨਾ ਚਾਹੀਦਾ, ਉੱਥੇ ਰੱਖ ਦੇਣਾ ਚਾਹੀਦਾ। ਹਾਂਜੀ।
ਬਿਨਵੰਤ ਨਾਨਕ ਥਾਰ ਕਿਰਪਾ, ਸਾਚ ਨਾਮ ਸਮਾਈਐ।
ਹੇ ਪ੍ਰਭੂ ਕਿਰਪਾ ਕਰ, ਰਹਿਮਤ ਕਰ, ਤਾਂ ਕਿ ਸੱਚ ਨਾਮ ਦੇ ਸਮਾ ਜਾਈਏ, ਜੁੜ ਜਾਈਏ, ਲੀਨ ਹੋ ਜਾਈਏ। ਹਾਂਜੀ।
ਸ਼ਲੋਕ। ਰੇਵਣ ਤਾਕਉ ਧਿਆਈਐ, ਸਭ ਵਿਧ ਜਾ ਕਾ ਹਾਥ।
ਸਾਰੀ ਵਿਧੀ ਵਿਧਾਨ ਦਾ ਜੋ ਦਾਤਾ ਹੈ ਤੇ ਜਿਹਦੇ ਹੱਥ ਸਾਰਾ ਵਿਧੀ ਵਿਧਾਨ ਹੈ, ਉਸੇ ਦੇ ਵਿੱਚ ਧਿਆਨ ਜੋੜਨਾ ਚਾਹੀਦਾ, ਉਸੇ ਦਾ ਚਿੰਤਨ ਕਰਨਾ ਚਾਹੀਦਾ। ਹਾਂਜੀ।
ਰਾਮ ਨਾਮ ਤਨ ਸੰਚੀਐ, ਨਾਨਕ ਨਿਭੈ ਸਾਥ।
ਪ੍ਰਭੂ ਦੇ ਨਾਮ, ਰਾਮ ਦਾ ਨਾਮ ਇਹ ਇਕੱਠਾ ਕਰਨਾ ਚਾਹੀਦਾ, ਇਹ ਸੰਗ੍ਰਹਿ ਕਰਨਾ ਚਾਹੀਦਾ, ਇਹ ਨਾਲ ਜਾਂਦਾ, ਇਹ ਨਾਲ ਨਿਭਦਾ। ਹਾਂਜੀ।
ਛੰਤ ਸਾਥੀਅੜਾ ਪ੍ਰਭ ਏਕ, ਦੂਸਰ ਨਾਹਿ ਕੋਏ।
ਜਨਮ ਮਰਨ ਦਾ, ਇਸ ਲੋਕ ਦਾ, ਉਸ ਲੋਕ ਦਾ ਸਾਥੀ ਕੇਵਲ ਇੱਕੋ ਪਰਮਾਤਮਾ ਹੈ, ਹੋਰ ਹੋਰ ਕੋਈ ਨਹੀਂ ਹੈ, ਹੋਰ ਸਦਾ ਸੰਗ ਕੋਈ ਵੀ ਨਹੀਂ ਹੈ।
ਥਾਨ ਥਾਨ ਅੰਤਰ ਆਪ, ਜਲ ਥਲ ਪੂਰ ਸੋਏ।
ਉਹ ਥਾਨ ਥਨੰਤਰ ਜਲ ਦੇ ਚ ਥਲ ਦੇ ਚ ਸਭ ਜਗ੍ਹਾ ਵਿਆਪਕ ਹੈ ਔਰ ਸਦਾ ਸੰਗ ਹੈ। ਇਸ ਵਾਸਤੇ ਦੂਸਰਾ ਕੋਈ ਵੀ ਨਹੀਂ ਹੈ ਜਿਹੜਾ ਇਸ ਲੋਕ ਤੇ ਪਰਲੋਕ ਦਾ ਸਹਾਇਕ ਹੋਵੇ। ਹਾਂਜੀ।
ਜਲ ਥਲ ਮਹੀਅਲ ਪੂਰ ਰਹਿਆ, ਸਰਬਦਾਤਾ ਪ੍ਰਭ ਧਨੀ।
ਜੋ ਹਰ ਤਰ੍ਹਾਂ ਦੀਆਂ ਦਾਤਾਂ ਦੇਣ ਦੇ ਸਮਰੱਥ ਹੈ ਤੇ ਜਲ ਥਲ ਦੇ ਚ ਵਿਆਪਕ ਹੈ, ਉਸੇ ਵਿੱਚ ਧਿਆਨ ਜੋੜਨਾ ਚਾਹੀਦਾ। ਹਾਂਜੀ।
ਗੋਪਾਲ ਗੋਬਿੰਦ ਅੰਤ ਨਾਹੀ, ਬੇਅੰਤ ਗੁਣ ਤਾਕੇ ਕਿਆ ਗਾਨੀ।
ਜੋ ਸ੍ਰਿਸ਼ਟੀ ਦਾ ਪਾਲਣਹਾਰ ਹੈ, ਵਿਆਪਕ ਹੈ, ਆਨੰਦ ਸਰੂਪ ਹੈ, ਮੂਲ ਹੈ, ਇਸ ਵਾਸਤੇ ਹਰ ਵਕਤ ਉਸੇ ਦਾ ਚਿੰਤਨ ਕਰਨਾ ਚਾਹੀਦਾ ਹੈ, ਉਸੇ ਦੇ ਵਿੱਚ ਧਿਆਨ ਜੋੜਨਾ ਚਾਹੀਦਾ ਹੈ। ਹਾਂਜੀ।
ਭਜ ਸਰਨ ਸੁਆਮੀ ਸੁਖ ਹੈ ਗਾਮੀ, ਤਿਸ ਬਿਨਾ ਆਨ ਨਾਹੀ ਕੋਏ।
ਤੂੰ ਉਸ ਸੁਆਮੀ ਦੀ ਭਜ ਕੇ ਸ਼ਰਨ ਪਕੜ, ਉਸ ਤੋਂ ਬਿਨਾਂ ਸੁੱਖਾਂ ਦੇ ਦੇਣ ਵਾਲਾ, ਉਸ ਤੋਂ ਬਿਨਾਂ ਗੁਣਾਂ ਦਾ ਦਾਤਾ ਔਰ ਐਸਾ ਗੁਣਵਾਨ ਹੋਰ ਕੋਈ ਵੀ ਨਹੀਂ ਹੈ। ਹਾਂਜੀ।
ਬਿਨਵੰਤ ਨਾਨਕ ਦਇਆ ਧਾਰਹੁ, ਤਿਸ ਪ੍ਰਾਪਤ ਨਾਮ ਹੋਏ।
ਹੇ ਪ੍ਰਭੂ, ਰਹਿਮਤ ਕਰੋ, ਬਖਸ਼ਿਸ਼ ਕਰੋ ਤਾਂ ਕਿ ਨਾਮ ਦੀ ਪ੍ਰਾਪਤੀ ਹੋਵੇ, ਤੇਰੇ ਗਿਆਨ ਦੀ ਪ੍ਰਾਪਤੀ ਹੋਵੇ। ਹਾਂਜੀ।
ਸ਼ਲੋਕ। ਚਿਤ ਜੇ ਚਿਤਵਿਆ ਸੋ ਮੈਂ ਪਾਇਆ,
ਜੋ ਮੈਂ ਚਿੰਤਨ ਕੀਤਾ, ਜੋ ਮੈਂ ਚਿਤਵਿਆ, ਜੋ ਮੇਰੀ ਮੰਗ ਹੈ, ਉਹ ਮੈਨੂੰ ਪ੍ਰਾਪਤ ਹੋ ਗਈ, ਉਹ ਮਿਲ ਗਿਆ। ਹਾਂਜੀ।
ਨਾਨਕ ਨਾਮ ਧਿਆਏ ਸੁਖ ਸੁਭਾਇਆ।
ਨਾਮ ਦੇ ਵਿੱਚ ਜੋ ਧਿਆਨ ਜੋੜ ਲੈਂਦੇ ਨੇ, ਉਹਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਏ, ਸਾਰੇ ਸੁੱਖਾਂ ਨਾਲ ਉਹਦੀ ਝੋਲੀ ਭਰ ਜਾਂਦੀ। ਹਾਂਜੀ।
ਛੰਤ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ।
ਜਿਸ ਦਿਨ ਦੀ ਗੁਰੂ ਦੀ ਸੰਗਤ ਕੀਤੀ ਹੈ, ਉਸ ਦਿਨ ਮਾਇਆ ਦੇ ਬੰਧਨ ਸਾਰੇ ਦੇ ਸਾਰੇ ਟੁੱਟ ਗਏ ਨੇ, ਛੁੱਟ ਗਏ ਨੇ ਔਰ ਇਸ ਤਰ੍ਹਾਂ ਅਸੀਂ ਨਿਰਲੇਪ ਹੋ ਗਏ, ਬੰਧਨਾਂ ਤੋਂ ਮੁਕਤ ਹੋ ਗਏ। ਹਾਂਜੀ।
ਗੁਰਮੁਖ ਨਾਮ ਲਿਆ, ਜੋਤੀ ਜੋਤ ਰਲੇ।
ਗੁਰਮੁਖ ਹੋ ਕੇ ਗੁਰੂ ਨੂੰ ਮੁਖ ਰੱਖ ਕੇ ਪ੍ਰਭੂ ਦਾ ਨਾਮ ਜਪਿਆ, ਜੋਤ ਦੇ ਚ ਜੋਤ ਹੋ ਗਏ, ਪ੍ਰਭੂ ਦੇ ਚ ਲੀਨ ਹੋ ਗਏ। ਹਾਂਜੀ।
ਹਰ ਨਾਮ ਸਿਮਰਤ ਮਿਟੇ ਕਿਲ ਬਿਖ, ਬੁਝੀ ਤਬ ਤੇ ਅਘਾਨਿਆ।
ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਸਾਰੇ ਪਾਪ ਨਾਸ ਹੋ ਗਏ ਔਰ ਤ੍ਰਿਸ਼ਨਾ ਸ਼ਾਂਤ ਹੋ ਗਈ, ਤ੍ਰਿਸ਼ਨਾ ਦੀ ਅੱਗ ਬੁਝ ਗਈ। ਹਾਂਜੀ।
ਗਹੇ ਪੁਜਾ ਲੀਨੇ ਦਇਆ ਕੀਨੇ, ਆਪਣੇ ਕਰਮਾਨਿਆ।
ਆਪਣਾ ਹੱਥ ਦੇ ਕੇ ਉਸਨੇ ਸੰਸਾਰ ਸਾਗਰ ਤੋਂ ਕੱਢ ਲਿਆ, ਆਪਣੇ ਕੋਲ ਜੋ ਹੈ ਰੱਖ ਲਿਆ, ਆਪਣਾ ਬਣਾ ਲਿਆ। ਐਸੀ ਉਸਨੇ ਮਿਹਰ ਕੀਤੀ, ਐਸੀ ਉਸਨੇ ਬਖਸ਼ਿਸ਼ ਕੀਤੀ। ਹਾਂਜੀ।
ਲੈ ਅੰਕ ਲਾਏ ਹਰ ਮਿਲਾਏ, ਜਨਮ ਮਰਨਾ ਦੁਖ ਜਲੇ।
ਜਨਮ ਮਰਨ ਦੇ ਜਿਹੜੇ ਦੁੱਖ ਸਨ ਨਾਸ ਹੋ ਗਏ, ਉਸਨੇ ਆਪਣੀ ਗਲਵਕੜੀ 'ਚ ਲੈ ਲਿਆ, ਆਪਣੇ ਅੰਗ ਨਾਲ ਲਾ ਲਿਆ। ਹਾਂਜੀ।
ਬਿਨਵੰਤ ਨਾਨਕ ਦਇਆ ਧਾਰੀ, ਮੇਲ ਲੀਨੇ ਇਕ ਪਲੇ।
ਉਸਨੇ ਦਇਆ ਕੀਤੀ, ਉਸ ਪਰਿਪੂਰਨ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਇੱਕ ਛਿਨ ਦੇ ਵਿੱਚ ਆਪਣਾ ਬਣਾ ਲਿਆ, ਇੱਕ ਛਿਨ ਦੇ ਵਿੱਚ ਆਪਣੇ ਵਿੱਚ ਲੀਨ ਕਰ ਲਿਆ। ਸਾਰਿਆਂ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।